ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ tajinderpal Kaur Maan ਦੋ ਗੱਲਾਂ ਕਰਾਂਗੀ ਤੁਹਾਡੇ ਨਾਲ। ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਹੀ ਹਾਂ ਜੀ, ਮੇਰੀ ਪੰਜਾਬੀ ਦੀ ਕਿਤਾਬ ਪੰਜਾਬੀ ਰਹਿਤਲ ਦੇ ਵਿਆਹ ਨਾਲ ਸੰਬੰਧਿਤ ਭਾਗ ਗੰਢਾਂ ਦੇਣੀਆਂ ਬਾਰੇ ਗੱਲ ਕਰਨ ਜਾ ਰਹੀ ਹਾਂ। ਇੱਥੇ ਗੰਢ ਤੋਂ ਭਾਵ ਗੰਢੜੀ ਵੀ ਹੈ। ਜਦੋਂ ਪਹਿਲਾਂ ਵਿਆਹ ਬੱਝ ਜਾਂਦਾ ਸੀ, ਫਿਰ ਲਾਗੀ ਰਿਸ਼ਤੇਦਾਰੀਆਂ ਦੇ ਵਿੱਚ ਵਿਆਹ ਕਹਿਣ ਜਾਂਦਾ ਸੀ, ਤਾਂ ਉਹ ਵਿਆਹ ਦੀ ਚਿੱਠੀ ਦੇ ਨਾਲ, ਸੱਦੇ ਦੇ ਨਾਲ ਗੁੜ ਦੀ ਭੇਲੀ ਨੂੰ ਗੰਢ ਦੇ ਕੇ, ਗੰਢ ਦੇ ਰੂਪ ਵਿੱਚ ਜਾਂ ਮਠਿਆਈ ਜਾਂ ਲੱਡੂ ਲੈ ਕੇ ਜਾਂਦਾ ਸੀ, ਜਿਸ ਨੂੰ ਕਿ ਅਸੀਂ ਗੰਢਾਂ ਦੇਣੀਆਂ ਵੀ ਆਖਦੇ ਹਨ ਕਿ ਵਿਆਹ ਬੱਝ ਗਿਆ ਭਾਈ, ਗੰਢਾਂ ਦੇ ਆਈ। ਹਾਂ, ਗੰਢਾਂ ਦੇਣ ਤੋਂ ਭਾਵ ਵਿਆਹ ਲਈ ਸੱਦਾ ਦੇਣਾ ਹੈ। ਪਹਿਲਾਂ ਲੋਕ ਜ਼ਿਆਦਾ ਪੜ੍ਹੇ ਲਿਖੇ ਨਹੀਂ ਸਨ, ਇਸ ਲਈ ਲਾਗੀ ਤਿੱਥ ਵਾਰ ਯਾਦ ਰੱਖਣ ਦੇ ਲਈ ਖੰਮਣੀ ਜਾਂ ਮੌਲੀ ਰੱਖਦਾ ਸੀ, ਉਹਦੇ ਉੱਤੇ ਗੰਢਾਂ ਬੰਨ੍ਹ ਕੇ ਲੈ ਜਾਂਦਾ ਸੀ। ਮੰਨ ਲਓ ਛੇ ਰਿਸ਼ਤੇਦਾਰ ਹੈ, ਤਾਂ ਉਹਨੇ ਛੇ ਥਾਵਾਂ 'ਤੇ ਵਿਆਹ ਕਹਿਣ ਜਾਣਾ, ਤਾਂ ਇੱਕ ਘਰੇ ਵਿਆਹ ਕਹਿਤਾ, ਉਹਨੇ ਆਪਣੀ ਉਸ ਮੌਲੀ 'ਤੇ ਗੰਢ ਬੰਨ੍ਹ ਲਈ। ਦੂਜੇ ਘਰੇ ਵਿਆਹ ਕਹਿਤਾ, ਉਹਨੇ ਦੂਜੀ ਗੰਢ ਬੰਨ੍ਹ ਲਈ। ਇਸ ਲਈ ਉਹ ਆਪਣੀ ਯਾਦ ਲਈ ਗੰਢ ਬੰਨ੍ਹ ਲੈਂਦਾ ਸੀ। ਇੱਕ ਵਾਰ ਇੱਕ ਵਾਰੀ ਜਦੋਂ ਉਹ ਅੱਗੇ ਜਿਸ ਘਰੇ ਵਿਆਹ ਕਹਿਣ ਜਾਂਦਾ ਸੀ, ਉਸ ਘਰ ਦੀ ਸੁਆਣੀ ਵੀ ਆਪਦੀ ਖੰਮਣੀ ਨੂੰ ਇੱਕ ਗੰਢਾਂ ਬੰਨ੍ਹ ਲੈਂਦੀ ਸੀ ਗੁੱਟ 'ਤੇ ਖੰਮਣੀ ਬੰਨ੍ਹ ਕੇ। ਜੇ ਸੱਤ ਦਿਨ ਰਹਿ ਗਏ, ਦਸ ਦਿਨ ਰਹਿ ਗਏ, ਪੰਦਰਾਂ ਦਿਨ ਰਹਿ ਗਏ, ਜਿਵੇਂ ਜਿਵੇਂ ਹਰ ਰੋਜ਼ ਇੱਕ ਦਿਨ ਬੀਤਦਾ ਸੀ, ਇੱਕ ਗੰਢ ਖੋਲ੍ਹਦੀ ਜਾਂਦੀ ਸੀ, ਤਾਂ ਉਸ ਨੂੰ ਦਿਨ ਯਾਦ ਰਹਿੰਦੇ ਸਨ ਅਤੇ ਵਿਆਹ ਦੀ ਤਿਆਰੀ ਕੀਤੀ ਜਾਂਦੀ ਸੀ। ਕਈ ਘਰਾਂ ਦੇ ਵਿੱਚ ਚੁੰਨੀ ਜਾਂ ਸਾਫੇ ਨੂੰ ਵੀ ਗੰਢਾਂ ਦੇ ਕੇ ਰੱਖ ਲਈਆਂ ਜਾਂਦੀਆਂ ਸੀ ਕਿ ਇੰਨੇ ਦਿਨ ਰਹਿ ਗਏ, ਇੰਨੀਆਂ ਗੰਢਾਂ ਦੇਣੀਆਂ। ਰੋਜ਼ ਇੱਕ ਗੰਢ ਖੋਲ੍ਹ ਲਈ ਜਾਂਦੀ ਸੀ ਕਿ ਦਿਨ ਯਾਦ ਰਹਿਣ। ਰਿਸ਼ਤੇਦਾਰਾਂ ਨੂੰ ਵਿਆਹ ਦਾ ਸੱਦਾ ਦੇਣ ਨੂੰ ਜਦੋਂ ਲਾਗੀ ਨੂੰ ਸਕੀਰੀਆਂ ਦੇ ਵਿੱਚ ਭੇਜਿਆ ਜਾਂਦਾ ਸੀ, ਤਾਂ ਉਹ ਉਸ ਦੀ ਬਹੁਤ ਆਓ ਭਗਤ ਕਰਦੇ ਸਨ, ਮਾਣ ਸਤਿਕਾਰ ਕਰਦੇ, ਉਹਨੂੰ ਰੋਟੀ ਖਵਾਉਂਦੇ। ਰੋਟੀ ਦੇ ਨਾਲ ਮਿੱਠਾ ਠੰਡਾ ਖਵਾਉਣਾ ਰਵਾਇਤ ਹੁੰਦੀ। ਲਾਗੀ ਨੂੰ ਖਾਲੀ ਹੱਥ ਬਿਲਕੁਲ ਨਹੀਂ ਸੀ ਭੇਜਦੇ, ਉਸ ਨੂੰ ਸ਼ਗਨ, ਖੇਸ, ਕੰਬਲ ਆਦਿ ਦੇ ਕੇ ਹੀ ਭੇਜਿਆ ਜਾਂਦਾ ਸੀ। ਜਦੋਂ ਸੱਦਾ, ਜਿਵੇਂ ਜਿਵੇਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਖੰਮਣੀ 'ਤੇ ਸੱਤ ਗੰਢਾਂ ਦੋਨੇ ਧਿਰਾਂ ਬੰਨ੍ਹ ਲੈਂਦੀਆਂ ਸੀ, ਉਹ ਵੀ ਗੰਢਾਂ ਖੋਲ੍ਹਦੇ ਰਹਿੰਦੇ ਸੀ ਅਤੇ ਲਾਗੀ ਆਪਣੀਆਂ ਗੰਢਾਂ ਬੰਨ੍ਹਦਾ ਰਹਿੰਦਾ ਸੀ ਅਤੇ ਘਰਦਿਆਂ ਨੂੰ ਆ ਕੇ ਦੱਸ ਦਿੰਦਾ ਸੀ ਕਿ ਅੱਜ ਮੈਂ ਚਾਰ ਰਿਸ਼ਤੇਦਾਰਾਂ ਦੇ ਘਰੇ ਆਹ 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 ਗੰਢਾਂ ਪੂਰੀਆਂ ਕਰ ਆਇਆ, ਅੱਜ ਮੈਂ ਪੰਜ ਰਿਸ਼ਤੇਦਾਰਾਂ ਦੇ ਘਰੇ ਗੰਢਾਂ ਦੇ ਆਇਆ। ਉਹ ਆ ਕੇ ਆਪਦੀ ਜਿਹੜੀ ਸਾਰੀ ਗੱਲਬਾਤ ਕਿ ਫਲਾਨੇ ਰਿਸ਼ਤੇਦਾਰ ਨੇ ਉਸ ਨੂੰ ਗੰਢ ਦੇਣ ਦੇ ਬਦਲੇ ਕੀ ਦਿੱਤਾ, ਸਾਰਾ ਕੁਛ ਘਰਦਿਆਂ ਨੂੰ ਦਿਖਾਉਂਦਾ ਵੀ ਸੀ। ਅੱਜ ਕੱਲ੍ਹ ਚਾਹੇ ਕੈਲੰਡਰ ਆ ਗਏ ਨੇ, ਮੋਬਾਈਲ ਆ ਗਏ ਨੇ, ਬਹੁਤ ਸਾਰੇ ਤਰੀਕ ਅਤੇ ਤਿਉਹਾਰ ਯਾਦ ਰੱਖਣ ਦੇ ਤਰੀਕੇ ਆ ਗਏ ਨੇ, ਪਰ ਫਿਰ ਵੀ ਲੋਕ ਵਿਆਹ ਦੇ ਸ਼ਗਨਾਂ ਦੀ ਮੌਲੀ ਬੰਨ੍ਹਦੇ ਹਨ। ਅੱਜ ਉਸ ਤਰ੍ਹਾਂ ਵਾਂਗ ਗੰਢਾਂ ਗਿਣ ਕੇ ਜਾਂ ਮਿਣ ਕੇ ਨਹੀਂ ਬੰਨ੍ਹੀਆਂ ਜਾਂਦੀਆਂ। ਸ਼ਗਨ ਵਜੋਂ ਪੰਜ ਜਾਂ ਸੱਤ ਗੰਢਾਂ ਬੰਨ੍ਹ ਲਈਆਂ ਜਾਂਦੀਆਂ ਹਨ ਅਤੇ ਮੌਲੀ ਨੂੰ ਸ਼ਗਨ ਦੇ ਧਾਗੇ ਵਾਂਗ ਹੀ ਵਰਤਿਆ ਜਾਂਦਾ। ਅੱਜ ਲਈ ਇੰਨਾ ਜੀ, ਧੰਨਵਾਦ।